ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਰਸੋਈ ਵਿੱਚ ਕੰਮ ਆਉਣ ਵਾਲੀਆਂ ਬਹੁਤ ਜ਼ਰੂਰੀ ਗੱਲਾਂ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸੁਣੋ ਜੀ। ਨੰਬਰ ਇੱਕ, ਜਦੋਂ ਵੀ ਅਸੀਂ ਦੁੱਧ ਨੂੰ ਉਬਾਲੀ ਦੇ ਕੇ ਹਟਦੇ ਹਾਂ ਤਾਂ ਉਸ ਵਿੱਚ ਕਾਫੀ ਮਲਾਈ ਤੇ ਦੁੱਧ ਲੱਗਿਆ ਰਹਿ ਜਾਂਦਾ ਹੈ। ਅਜਿਹੇ ਵਿੱਚ ਜੇਕਰ ਤੁਸੀਂ ਉਸ ਵਿੱਚ ਆਟਾ ਪਾ ਕੇ ਗੁੰਨ ਲਓ ਤਾਂ ਉਹ ਬਹੁਤ ਆਸਾਨੀ ਨਾਲ ਸਾਫ਼ ਹੋ ਜਾਵੇਗਾ ਤੇ ਨਾਲ ਹੀ ਰੋਟੀ ਵੀ ਬਹੁਤ ਸਵਾਦ ਬਣਦੀ ਹੈ। ਨੰਬਰ ਦੋ, ਦਾਲ ਪਕਾਉਣ ਸਮੇਂ ਉਸ ਵਿੱਚ ਤੇਲ ਪਾ ਕੇ ਜ਼ਰੂਰ ਤੁਸੀਂ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਹਿਲਾਉਂਦੇ ਰਹੋ ਤਾਂ ਇਸ ਨਾਲ ਦਾਲ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਨੰਬਰ ਤਿੰਨ, ਜਦੋਂ ਵੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਤੇਲ ਪਹਿਲਾਂ ਘੱਟ ਹੀ ਪਾਓ, ਜੇਕਰ ਘੱਟ ਲੱਗੇ ਤਾਂ ਦੁਬਾਰਾ ਪਾ ਲਓ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਵਿੱਚ ਤੇਲ ਜ਼ਿਆਦਾ ਨਹੀਂ ਲੱਗੇਗਾ। ਨੰਬਰ ਚਾਰ, ਹਰੀਆਂ ਮਿਰਚ ਨੂੰ ਲੰਬੇ ਸਮੇਂ ਤੱਕ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਸ ਦੀ ਡੰਡੀ ਤੋੜ ਕੇ ਰੱਖੋ। ਇਸ ਤੋਂ ਇਲਾਵਾ ਉਸ ਨੂੰ ਕਦੇ ਵੀ ਗਿੱਲੀ ਨਾ ਹੋਣ ਦਿਓ, ਗਿੱਲੀ ਹੋਣ ਕਾਰਨ ਹੀ ਉਹ ਬਹੁਤ ਜਲਦ ਖਰਾਬ ਹੋ ਜਾਂਦੀ ਹੈ। ਨੰਬਰ ਪੰਜ, ਤੋਰੀਆਂ ਦੀ ਸਬਜ਼ੀ ਬਣਾਉਣ ਸਮੇਂ ਪਾਣੀ ਦੀ ਜਗ੍ਹਾ ਦੁੱਧ ਜਾਂ ਫਿਰ ਮਲਾਈ ਪਾਓ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਦਾ ਸਵਾਦ ਦੁੱਗਣਾ ਆਵੇਗਾ, ਨਾਲ ਹੀ ਦੇਖਣ ਵਿੱਚ ਬਹੁਤ ਸੋਹਣੀ ਲੱਗੇਗੀ। ਨੰਬਰ ਛੇ, ਰਸੋਈ ਦੀ ਸੈਲਫ ਨੂੰ ਜੇਕਰ ਤੁਸੀਂ ਨਮਕ ਅਤੇ ਸਿਰਕੇ ਵਾਲੇ ਪਾਣੀ ਨਾਲ ਸਾਫ਼ ਕਰ ਲਓ ਤਾਂ ਇਸ ਨਾਲ ਕਦੇ ਵੀ ਤੁਹਾਡੀ ਸੈਲਫ ਉੱਪਰ ਕੀਟਾਣੂ ਨਹੀਂ ਰਹਿਣਗੇ ਤੇ ਨਾਲ ਹੀ ਮੱਖੀ ਮੱਛਰ ਵੀ ਨਹੀਂ ਬੈਠੇਗਾ। ਨੰਬਰ ਸੱਤ, ਜੇਕਰ ਤੁਸੀਂ ਲੱਸੀ ਪੀਣੀ ਪਸੰਦ ਕਰਦੇ ਹੋ ਤਾਂ ਉਸ ਵਿੱਚ ਹਲਕਾ ਜਿਹਾ ਕਾਲਾ ਨਮਕ ਤੇ ਕਾਲੀ ਮਿਰਚ ਪਾ ਕੇ ਜ਼ਰੂਰ ਪੀ ਲਿਆ ਕਰੋ। ਇਸ ਤਰ੍ਹਾਂ ਕਰਨ ਨਾਲ ਲੱਸੀ ਦਾ ਸਵਾਦ ਤੇ ਨਾਲ ਹੀ ਸਰੀਰ ਨੂੰ ਠੰਡਕ ਮਿਲਦੀ ਹੈ। ਨੰਬਰ ਅੱਠ, ਜਦੋਂ ਵੀ ਰੋਟੀ ਬਣਾਉਂਦੇ ਹੋ ਤਾਂ ਉਸ ਨੂੰ ਕਦੇ ਵੀ ਸਿੱਧੀ ਗੈਸ 'ਤੇ ਨਾ ਸੇਕੋ। ਇਸ ਤਰ੍ਹਾਂ ਕਰਨ ਨਾਲ ਗੈਸ ਰਸੋ ਰੋਟੀ ਵਿੱਚ ਭਰ ਜਾਂਦੀ ਹੈ, ਜਿਸ ਨਾਲ ਅਸੀਂ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹਾਂ। ਨੰਬਰ ਨੌ, ਸਬਜ਼ੀ ਨੂੰ ਪਕਾਉਣ ਸਮੇਂ ਉਸ ਵਿੱਚ ਕਦੇ ਵੀ ਸਟੀਲ ਦੀ ਕੜਛੀ ਨਾ ਪਾਓ। ਇਸ ਤਰ੍ਹਾਂ ਕਰਨ ਨਾਲ ਉਹ ਪੱਕਣ ਤੋਂ ਬਾਅਦ ਵੀ ਖਾਣੇ ਵਿੱਚ ਕੱਚੀ ਲੱਗਦੀ ਹੈ। ਇਸ ਤੋਂ ਇਲਾਵਾ ਉਹ ਪੱਕਣ ਨੂੰ ਸਮਾਂ ਵੀ ਜ਼ਿਆਦਾ ਲੈਂਦੀ ਹੈ। ਨੰਬਰ ਦਸ, ਜਦੋਂ ਵੀ ਤੁਸੀਂ ਮੂੰਗੀ ਦੀ ਦਾਲ ਬਣਾਉਂਦੇ ਹੋ ਤਾਂ ਉਸ ਵਿੱਚ ਪਾਲਕ ਪਾ ਲਿਆ ਕਰੋ। ਇਸ ਨਾਲ ਦਾਲ ਸਵਾਦ ਤੇ ਨਾਲ ਹੀ ਸਿਹਤ ਲਈ ਵੀ ਚੰਗੀ ਬਣਦੀ ਹੈ। ਨੰਬਰ ਗਿਆਰਾਂ, ਜੇਕਰ ਤੁਸੀਂ ਮਿਕਸੀ ਵਾਲੀ ਮਸ਼ੀਨ ਉੱਪਰ ਨਿੰਬੂ ਦਾ ਛਿਲਕਾ ਲਗਾ ਕੇ ਉਸ ਨੂੰ ਫੇਰ ਕੇ ਸਾਫ਼ ਕਰਦੇ ਹੋ ਤਾਂ ਉਸ ਦੀ ਮਦਦ ਨਾਲ ਉਸ ਉੱਪਰ ਵਧੀਆ ਚਮਕ ਆਉਂਦੀ ਹੈ।
ਨੰਬਰ ਬਾਰਾਂ, ਜੇਕਰ ਤੁਸੀਂ ਕਿਸੇ ਵੀ ਕੱਚੀ ਸਬਜ਼ੀ ਨੂੰ ਸਲਾਦ ਦੇ ਤੌਰ 'ਤੇ ਸਰਵ ਕਰਨਾ ਚਾਹੁੰਦੇ ਹੋ ਤਾਂ ਪਾਣੀ ਵਿੱਚ ਨਮਕ ਪਾ ਕੇ ਉਸ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਧੋ ਲਓ। ਇਸ ਤਰ੍ਹਾਂ ਕਰਨ ਨਾਲ ਉਸ ਦੇ ਸਾਰੇ ਕੀਟਾਣੂ ਨਸ਼ਟ ਹੋ ਜਾਣਗੇ। ਨੰਬਰ ਤੇਰਾਂ, ਬਰੈੱਡ ਜਾਂ ਫਿਰ ਕਚੌਰੀਆਂ ਬਣਾਉਣ ਸਮੇਂ ਉਸ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਜ਼ਰੂਰ ਪਾਓ। ਇਸ ਤਰ੍ਹਾਂ ਕਰਨ ਨਾਲ ਉਹ ਖਾਣੇ ਵਿੱਚ ਬਹੁਤ ਹੀ ਸਵਾਦ ਬਣਨਗੇ ਤਾਂ ਨਾਲ ਹੀ ਉਹਨਾਂ ਦੀ ਬਣਤਰ ਵੀ ਚੰਗੀ ਬਣੇਗੀ। ਨੰਬਰ ਚੌਦਾਂ, ਅਚਾਰ ਬਣਾਉਣ ਸਮੇਂ ਉਸ ਵਿੱਚ ਹਿੰਗ ਜ਼ਰੂਰ ਪਾਓ। ਇਸ ਤਰ੍ਹਾਂ ਕਰਨ ਨਾਲ ਉਹ ਸਾਲਾਂ ਸਾਲ ਖਰਾਬ ਨਹੀਂ ਹੁੰਦਾ ਅਤੇ ਨਾਲ ਹੀ ਉਸ ਨੂੰ ਖਾਣ ਨਾਲ ਸਾਡੇ ਸਰੀਰ ਅੰਦਰ ਤੇਜ਼ਾਬ ਗੈਸ ਨਹੀਂ ਬਣੇਗੀ। ਨੰਬਰ ਪੰਦਰਾਂ, ਆਲੂ ਅਤੇ ਪਿਆਜ਼ਾਂ ਨੂੰ ਕਦੇ ਵੀ ਇੱਕ ਟੋਕਰੀ ਵਿੱਚ ਨਾ ਰੱਖੋ, ਕਿਉਂਕਿ ਇਸ ਨਾਲ ਆਲੂ ਜਲਦ ਖਰਾਬ ਹੋ ਜਾਂਦੇ ਹਨ। ਇਸ ਲਈ ਦੋਵਾਂ ਨੂੰ ਹਮੇਸ਼ਾ ਅਲੱਗ-ਅਲੱਗ ਹੀ ਰੱਖੋ। ਨੰਬਰ ਸੋਲਾਂ, ਜਦੋਂ ਵੀ ਤੁਸੀਂ ਕੋਈ ਵੀ ਦਾਲ ਪਕਾਉਂਦੇ ਹੋ ਤਾਂ ਜੇਕਰ ਹੋ ਸਕੇ ਤਾਂ ਉਸ ਨੂੰ ਤੌੜੀ ਵਿੱਚ ਪਾ ਕੇ ਹਾਰੇ ਵਿੱਚ ਪਕਾਓ। ਇਹ ਦਾਲ ਖਾਣ ਵਿੱਚ ਅਤੇ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਹੈ, ਕਿਉਂਕਿ ਮਿੱਟੀ ਦੇ ਬਰਤਨ ਵਿੱਚ ਬਣਾਈ ਦਾਲ ਅਨੇਕਾਂ ਹੀ ਤੱਤ ਦਿੰਦੀ ਹੈ। ਨੰਬਰ ਸਤਾਰਾਂ, ਜੇਕਰ ਤੁਸੀਂ ਦੁੱਧ ਵਿੱਚ ਹਲਦੀ ਅਤੇ ਦੇਸੀ ਘਿਓ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਪੀ ਲਓ ਤਾਂ ਇਸ ਦੀ ਮਦਦ ਨਾਲ ਸਰੀਰ ਦੀ ਲੱਗੀ ਹੋਈ ਅੰਦਰੂਨੀ ਸੱਟ ਵੀ ਜਲਦ ਤੋਂ ਜਲਦ ਠੀਕ ਹੋ ਜਾਂਦੀ ਹੈ। ਨੰਬਰ ਅਠਾਰਾਂ, ਜੇਕਰ ਤੁਸੀਂ ਦਹੀਂ ਨੂੰ ਖੱਟਾ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਦਹੀਂ ਨੂੰ ਜਾਗ ਤੋਂ ਪਹਿਲਾਂ ਬਰਤਨ ਦੇ ਹਰ ਪਾਸੇ ਫਟਕੜੀ ਦਾ ਚੂਨਾ ਲਗਾ ਦਿਓ। ਇਸ ਤਰ੍ਹਾਂ ਕਰਨ ਨਾਲ ਦਹੀਂ ਖੱਟਾ ਨਹੀਂ ਜੰਮੇਗਾ। ਨੰਬਰ ਉੱਨੀ, ਜੇਕਰ ਚਾਕੂ ਨੂੰ ਜੰਗ ਲੱਗ ਜਾਵੇ ਤਾਂ ਉਸ ਉੱਪਰ ਨਿੰਬੂ ਦਾ ਟੁਕੜਾ ਘਿਸਾ ਦਿਓ। ਇਸ ਤਰ੍ਹਾਂ ਕਰਨ ਨਾਲ ਉਸ ਦੀ ਸਾਰੀ ਜੰਗ ਖਤਮ ਹੋ ਜਾਵੇਗੀ ਅਤੇ ਉਹ ਚੱਲਣ ਵੀ ਸਹੀ ਲੱਗ ਜਾਵੇਗਾ। ਨੰਬਰ ਵੀਹ, ਰਾਜਮਾਂਹ ਦੀ ਸਬਜ਼ੀ ਬਣਾਉਣ ਸਮੇਂ ਉਸ ਵਿੱਚ ਮਲਾਈ ਜ਼ਰੂਰ ਪਾਇਆ ਕਰੋ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਬਹੁਤ ਹੀ ਸਵਾਦ ਬਣੇਗੀ ਅਤੇ ਨਾਲ ਹੀ ਕਲਰ ਵੀ ਬਹੁਤ ਸੋਹਣਾ ਆਵੇਗਾ। ਨੰਬਰ ਇੱਕੀ, ਪਕੌੜਿਆਂ ਨੂੰ ਜ਼ਿਆਦਾ ਤੇਲ ਦੇ ਬਿਨਾਂ ਬਣਾਉਣ ਲਈ ਵਿੱਚ ਇੱਕ ਨਿੰਬੂ ਦੇ ਰਸ ਮਿਲਾਓ। ਇਸ ਨਾਲ ਤੇਲ ਜ਼ਿਆਦਾ ਨਹੀਂ ਲੱਗੇਗਾ। ਨੰਬਰ ਬਾਈ, ਕੜ੍ਹੀ ਪੱਤੇ ਅਤੇ ਧਨੀਏ ਦੇ ਪੱਤਿਆਂ ਨੂੰ ਤਾਜ਼ਾ ਰੱਖਣ ਲਈ ਉਹਨਾਂ ਨੂੰ ਪਤਲੇ ਕੱਪੜੇ ਵਿੱਚ ਲਪੇਟ ਕੇ ਫਰਿੱਜ ਵਿੱਚ ਰੱਖੋ। ਨੰਬਰ ਤੇਈ, ਪਰੌਂਠੇ ਬਣਾਉਣ ਸਮੇਂ ਜੇਕਰ ਪਰੌਂਠੇ ਬਹੁਤ ਜ਼ਿਆਦਾ ਸਖਤ ਬਣਦੇ ਹਨ ਤਾਂ ਆਟਾ ਗੁੰਨ੍ਹਣ ਵੇਲੇ ਉਸੇ ਵਿੱਚ ਥੋੜ੍ਹਾ ਜਿਹਾ ਕੱਚਾ ਦੁੱਧ ਮਿਲਾ ਦਿਓ। ਇਸ ਨਾਲ ਪਰੌਂਠੇ ਨਰਮ ਅਤੇ ਮੁਲਾਇਮ ਬਣਨਗੇ। ਨੰਬਰ ਚੌਵੀ, ਜੇਕਰ ਤਵੇ ਉੱਪਰ ਰੋਟੀ ਜ਼ਿਆਦਾ ਚਿਪਕਦੀ ਹੈ ਜਾਂ ਫਿਰ ਮੱਚ ਜਾਂਦੀ ਹੈ ਤਾਂ ਇਸ ਉੱਪਰ ਰੋਟੀ ਬਣਾਉਣ ਤੋਂ ਪਹਿਲਾਂ ਕੇਲੇ ਦਾ ਛਿਲਕਾ ਘਿਸਾ ਦੇਵੋ। ਨੰਬਰ ਪੱਚੀ, ਹਰੀ ਮਿਰਚ ਨੂੰ ਸਿੱਧਾ ਤੇਲ ਵਿੱਚ ਨਾ ਪਾਓ। ਇਸ ਨੂੰ ਮਸਾਲਾ ਭੁੰਨਣ ਤੋਂ ਬਾਅਦ ਅਖੀਰ ਵਿੱਚ ਪਾਓ, ਜਿਸ ਨਾਲ ਹਰੀ ਮਿਰਚ ਦੀ ਤਿੱਖੀ ਤਿੱਖੀ ਖੁਸ਼ਬੂ ਵਿਅੰਜਨ ਵਿੱਚ ਆਵੇਗੀ। ਨੰਬਰ ਛੱਬੀ, ਬੂੰਦੀ ਦਾ ਰਾਇਤਾ ਬਣਾਉਣ ਵੇਲੇ ਇੱਕ ਕੱਪ ਦਹੀਂ ਵਿੱਚ ਇੱਕ ਚੁਟਕੀ ਪੁਦੀਨਾ ਪਾਊਡਰ ਅਤੇ ਥੋੜ੍ਹੀ ਜਿਹੀ ਚੀਨੀ ਪਾਓ ਅਤੇ ਰਾਇਤਾ ਪਰੋਸਣ ਤੋਂ ਪਹਿਲਾਂ ਬੂੰਦੀ ਪਾਓ। ਇਸ ਨਾਲ ਇਸ ਦਾ ਸਵਾਦ ਵਧੀਆ ਹੋ ਜਾਵੇਗਾ। ਨੰਬਰ ਸਤਾਈ, ਜਦੋਂ ਅਸੀਂ ਹਰੀਆਂ ਮਿਰਚਾਂ ਨੂੰ ਕੁੱਟਦੇ ਹਾਂ ਤਾਂ ਸਾਡੇ ਹੱਥ ਜਲਣ ਲੱਗ ਜਾਣ ਜਾਂਦੇ ਹਨ, ਤਾਂ ਇਮਲੀ ਵਾਲੇ ਪਾਣੀ ਨਾਲ ਆਪਣੇ ਹੱਥਾਂ ਨੂੰ ਧੋ ਲਓ, ਜਲਣ ਖਤਮ ਹੋ ਜਾਵੇਗੀ।
ਨੰਬਰ ਅਠਾਈ, ਤਿਆਰ ਮਿਰਚਾਂ ਦੇ ਅਚਾਰ ਵਿੱਚ ਥੋੜ੍ਹਾ ਜਿਹਾ ਗੁੜ ਤੇ ਇੱਕ ਚਮਚ ਸਿਰਕਾ ਪਾਓ, ਅਚਾਰ ਵਿੱਚ ਨਵਾਂ ਸਵਾਦ ਆ ਜਾਵੇਗਾ। ਨੰਬਰ ਉਨੱਤੀ, ਜੇਕਰ ਲਸਣ ਨੂੰ ਛਿੱਲਣ ਵਿੱਚ ਬਹੁਤ ਦੇਰ ਲੱਗ ਜਾਂਦੀ ਹੈ, ਇਸ ਲਈ ਲਸਣ ਨੂੰ ਛਿੱਲਣ ਤੋਂ ਪਹਿਲਾਂ ਗਰਮ ਪਾਣੀ ਵਿੱਚ ਡੁਬੋ ਕੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਲਸਣ ਦੀਆਂ ਕਲੀਆਂ ਨਰਮ ਹੋ ਜਾਣਗੀਆਂ ਤੇ ਛੇਤੀ ਹੀ ਲਸਣ ਛਿੱਲਿਆ ਜਾਵੇਗਾ। ਨੰਬਰ ਤੀਹ, ਖੀਰ ਨੂੰ ਬਣਾਉਣ ਤੋਂ ਪਹਿਲਾਂ ਚੌਲਾਂ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ ਰਾਤ ਨੂੰ ਦੁੱਧ ਵਿੱਚ ਭਿਉਂ ਕੇ ਰੱਖ ਦਿਓ ਤੇ ਫਿਰ ਖੀਰ ਬਣਾਓ। ਇਸ ਤਰ੍ਹਾਂ ਕਰਨ ਨਾਲ ਖੀਰ ਬਹੁਤ ਸਵਾਦਿਸ਼ਟ ਬਣੇਗੀ। ਨੰਬਰ ਇਕੱਤੀ, ਜੇਕਰ ਖੰਡ ਵਿੱਚ ਕੀੜੀਆਂ ਪੈ ਜਾਣ ਤਾਂ ਕੀੜੀਆਂ ਨੂੰ ਬਾਹਰ ਕੱਢਣ ਦੇ ਲਈ ਖੰਡ ਵਾਲੇ ਡੱਬੇ ਵਿੱਚ ਕਪੂਰ ਦਾ ਇੱਕ ਟੁਕੜਾ ਅਖਬਾਰ ਵਿੱਚ ਲਪੇਟ ਕੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਸਾਰੀਆਂ ਕੀੜੀਆਂ ਬਾਹਰ ਨਿਕਲ ਜਾਣਗੀਆਂ। ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।